ਮੇਰਾ ਨਾਮ ਏਕਮ ਨੂਰ ਕੌਰ ਹੈ। ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੇਰੀ ਕਵਿਤਾ ਦਾ ਵਿਸ਼ਾ ਹੈ ਅਧਿਆਪਕਾਂ ਦਾ ਆਦਰ। ਅਧਿਆਪਕ ਸਾਡੇ ਰਾਹ ਦਸੇਰਾ, ਅਧਿਆਪਕ ਸਾਡੇ ਰਾਹ ਦਸੇਰਾ, ਵੰਡਦੇ ਗਿਆਨ ਕਰਨ ਦੂਰ ਹਨੇਰਾ, ਵੰਡਦੇ ਗਿਆਨ ਕਰਨ ਦੂਰ ਹਨੇਰਾ। ਬੱਚਿਆਂ ਨੂੰ ਫੜ ਕੋਲ ਬਿਠਾਉਂਦੇ, ਇੱਕ ਇੱਕ ਅੱਖਰ ਪਏ ਸਮਝਾਉਂਦੇ। ਬੱਚਿਆਂ ਨੂੰ ਫੜ ਕੋਲ ਬਿਠਾਉਂਦੇ, ਇੱਕ ਇੱਕ ਅੱਖਰ ਪਏ ਸਮਝਾਉਂਦੇ। ਫਿਰ ਇਹਨਾਂ ਤੋਂ ਕਿਉਂ ਡਰੀਏ? ਆਓ ਇਹਨਾਂ ਦਾ ਆਦਰ ਕਰੀਏ, ਆਓ ਇਹਨਾਂ ਦਾ ਆਦਰ ਕਰੀਏ। ਗਲਤ ਕੰਮਾਂ ਤੋਂ ਰੋਕਦੇ ਰਹਿੰਦੇ, ਲੜਨ ਝਗੜਨ ਤੋਂ ਟੋਕਦੇ ਰਹਿੰਦੇ। ਗਲਤ ਕੰਮਾਂ ਤੋਂ ਰੋਕਦੇ ਰਹਿੰਦੇ, ਲੜਨ ਝਗੜਨ ਤੋਂ ਟੋਕਦੇ ਰਹਿੰਦੇ। ਚੰਗਾ ਖਾਓ, ਚੰਗਾ ਪਹਿਨੋ, ਮਾੜਾ ਬੋਲਣ ਤੋਂ ਰੋਕਦੇ ਰਹਿੰਦੇ। ਚੰਗਾ ਖਾਓ, ਚੰਗਾ ਪਹਿਨੋ, ਮਾੜਾ ਬੋਲਣ ਤੋਂ ਰੋਕਦੇ ਰਹਿੰਦੇ। ਫਿਰ ਆਪਸ ਵਿੱਚ ਕਿਉਂ ਲੜੀਏ? ਆਓ ਇਹਨਾਂ ਦਾ ਆਦਰ ਕਰੀਏ, ਆਓ ਇਹਨਾਂ ਦਾ ਆਦਰ ਕਰੀਏ। ਪਹਿਲੀ ਵਿੱਚ ਜਦ ਪੜ੍ਹਨ ਸੀ ਆਈ, ਮੇਰੇ ਹੱਥ ਸੀ ਕਲਮ ਫੜਾਈ। ਪਹਿਲੀ ਵਿੱਚ ਜਦ ਪੜ੍ਹਨ ਸੀ ਆਈ, ਮੇਰੇ ਹੱਥ ਸੀ ਕਲਮ ਫੜਾਈ। ਪਰ ਮੈਨੂੰ ਨਹੀਂ ਸੀ ਲਿਖਣਾ ਆਇਆ, ਹੱਥ ਫੜ ਮੇਰਾ ਊੜਾ ਪਵਾਇਆ। ਪਰ ਮੈਨੂੰ ਨਹੀਂ ਸੀ ਲਿਖਣਾ ਆਇਆ, ਹੱਥ ਫੜ ਮੇਰਾ ਊੜਾ ਪਵਾਇਆ। ਕੁਝ ਸਿੱਖਣ ਲਈ ਮਨ ਇਕਾਗਰ ਕਰੀਏ, ਆਓ ਇਹਨਾਂ ਦਾ ਆਦਰ ਕਰੀਏ, ਆਓ ਇਹਨਾਂ ਦਾ ਆਦਰ ਕਰੀਏ। ਸਾਡੇ ਲਈ ਇਹ ਚਾਨਣ ਮੁਨਾਰੇ, ਸਾਨੂੰ ਕਹਿਣ ਤੁਸੀਂ ਬਣ ਜਾਓ ਤਾਰੇ। ਸਾਡੇ ਲਈ ਇਹ ਚਾਨਣ ਮੁਨਾਰੇ, ਸਾਨੂੰ ਕਹਿਣ ਤੁਸੀਂ ਬਣ ਜਾਓ ਤਾਰੇ। ਉੱਚੀਆਂ ਉੱਚੀਆਂ ਮੰਜ਼ਲਾਂ ਪਾ ਕੇ ਮਾਪਿਆਂ ਦੇ ਤੁਸੀਂ ਬਣੋ ਦੁਲਾਰੇ। ਉੱਚੀਆਂ ਉੱਚੀਆਂ ਮੰਜ਼ਲਾਂ ਪਾ ਕੇ ਮਾਪਿਆਂ ਦੇ ਤੁਸੀਂ ਬਣੋ ਦੁਲਾਰੇ। ਜਮਾਤ ਵਿੱਚ ਜੋ ਦੱਸਣ ਸਾਨੂੰ, ਜਮਾਤ ਵਿੱਚ ਜੋ ਦੱਸਣ ਸਾਨੂੰ, ਆਓ ਇਕੱਠੇ ਹੋ ਕੇ ਪੜ੍ਹੀਏ, ਆਓ ਇਹਨਾਂ ਦਾ ਆਦਰ ਕਰੀਏ, ਆਓ ਇਹਨਾਂ ਦਾ ਆਦਰ ਕਰੀਏ। ਸਾਡੇ ਭਵਿੱਖ ਨੂੰ ਪਏ ਰੁਸ਼ਨਾਉਂਦੇ, ਗਿਆਨ ਦੀ ਨੇ ਜੋਤ ਜਗਾਉਂਦੇ। ਸਾਡੇ ਭਵਿੱਖ ਨੂੰ ਪਏ ਰੁਸ਼ਨਾਉਂਦੇ, ਗਿਆਨ ਦੀ ਨੇ ਜੋਤ ਜਗਾਉਂਦੇ। ਮੁਸ਼ਕਿਲ ਵਿੱਚੋਂ ਕੱਢ ਕੇ ਸਾਨੂੰ, ਸਾਨੂੰ ਸਿੱਧੇ ਰਾਹ ਪਾਉਂਦੇ। ਝਿੜਕਾਂ ਜਾਂ ਫਿਰ ਥੱਪੜ ਮਾਰਨ, ਝਿੜਕਾਂ ਜਾਂ ਫਿਰ ਥੱਪੜ ਮਾਰਨ, ਹੱਸ ਹੱਸ ਪਿੰਡੇ ਜਰੀਏ, ਹੱਸ ਹੱਸ ਪਿੰਡੇ ਜਰੀਏ। ਆਓ ਇਹਨਾਂ ਦਾ ਆਦਰ ਕਰੀਏ, ਆਓ।
ਇਹਨਾਂ ਦਾ ਆਦਰ ਕਰੀਏ। ਨਿੱਕੀ ਨਿੱਕੀ ਗੱਲ ਸਮਝਾਉਂਦੇ, ਸਾਨੂੰ ਚੰਗੇ ਰਸਤੇ ਪਾਉਂਦੇ। ਨਿੱਕੀ ਨਿੱਕੀ ਗੱਲ ਸਮਝਾਉਂਦੇ, ਸਾਨੂੰ ਚੰਗੇ ਰਸਤੇ ਪਾਉਂਦੇ। ਮਾੜਾ ਨਾ ਕਦੇ ਸੋਚਣ ਇਹ, ਸਭ ਦਾ ਸਦਾ ਭਲਾ ਹੀ ਇਹ ਚਾਹੁੰਦੇ। ਸਭ ਦਾ ਸਦਾ ਭਲਾ ਹੀ ਇਹ ਚਾਹੁੰਦੇ। ਗਿਆਨ ਲੈ ਕੇ ਇਹਨਾਂ ਕੋਲੋਂ, ਗਿਆਨ ਲੈ ਕੇ ਇਹਨਾਂ ਕੋਲੋਂ ਆਪਣੀ ਝੋਲੀ ਭਰੀਏ। ਆਓ ਇਹਨਾਂ ਦਾ ਆਦਰ ਕਰੀਏ, ਆਓ ਇਹਨਾਂ ਦਾ ਆਦਰ ਕਰੀਏ। ਖੇਡਾਂ ਖੇਡਣ ਲਈ ਇਹ ਕਹਿੰਦੇ, ਮਿਹਨਤਾਂ ਦੇ ਮੁੱਲ ਸਦਾ ਹੀ ਪੈਂਦੇ। ਖੇਡਾਂ ਖੇਡਣ ਲਈ ਇਹ ਕਹਿੰਦੇ, ਮਿਹਨਤਾਂ ਦੇ ਮੁੱਲ ਸਦਾ ਹੀ ਪੈਂਦੇ। ਹਰ ਰੋਜ਼ ਕਸਰਤ ਕਰਦੇ ਜਿਹੜੇ, ਨਿਰੋਗ ਉਹਨਾਂ ਦੇ ਸਰੀਰ ਨੇ ਰਹਿੰਦੇ। ਹਰ ਰੋਜ਼ ਕਸਰਤ ਕਰਦੇ ਨੇ ਜਿਹੜੇ, ਨਿਰੋਗ ਉਹਨਾਂ ਦੇ ਸਰੀਰ ਨੇ ਰਹਿੰਦੇ। ਖੇਡਾਂ ਖੇਡਣ ਵੇਲੇ ਆਪਾਂ ਪੂਰੀ ਮਿਹਨਤ ਕਰੀਏ। ਆਓ ਇਹਨਾਂ ਦਾ ਆਦਰ ਕਰੀਏ, ਆਓ ਇਹਨਾਂ ਦਾ ਆਦਰ ਕਰੀਏ। ਨੂਰ ਗਿਆਨ ਦਾ ਨੇ ਸਾਗਰ ਇਹ, ਨੂਰ ਗਿਆਨ ਦਾ ਨੇ ਸਾਗਰ ਇਹ। ਆਓ ਗਿਆਨ ਦੀ ਗੱਲ ਆਪਾਂ ਕਰੀਏ, ਆਓ ਗਿਆਨ ਦੀ ਗੱਲ ਆਪਾਂ ਕਰੀਏ। ਅਧਿਆਪਕ ਸਾਡੇ ਰਾਹ ਦਸੇਰਾ, ਆਓ ਇਹਨਾਂ ਦਾ ਆਦਰ ਕਰੀਏ, ਆਓ ਇਹਨਾਂ ਦਾ ਆਦਰ ਕਰੀਏ। ਧੰਨਵਾਦ।